ਦਾੜ੍ਹੀ ਵਾਲੇ ਕਬੂਤਰ ਆ ਗਏ ਤੁਹਾਡੇ ਇੱਕ, ਕਿੱਥੋਂ ਬਣੇ ਸੀਗੇ ਜੀ ਉਹ?
ਇਹ ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਡੱਬਾ ਮੈਂ ਮੁੱਲ ਲੈ ਲਿਆ।
ਠੀਕ ਹੈ ਜੀ।
2400 ਦਾ।
ਠੀਕ ਹੈ।
ਮੈਨੂੰ ਪਰਮਾਤਮਾ ਨੇ ਵਰ ਦਿੱਤਾ।
ਠੀਕ ਹੈ ਜੀ।
ਪਹਿਲਾਂ ਜਿਹੜਾ ਡੱਬਾ ਲਿਆ ਸੀ ਮੈਂ, ਉਹਨੇ ਲੀਲਾਂ ਕੱਪ ਜਿੱਤਿਆ, ਤੈਨੂੰ ਕੱਪ ਦਿਖਾਉਣਾ।
ਠੀਕ ਹੈ ਜੀ, ਹਾਂ ਜੀ, ਹਾਂ, ਠੀਕ ਹੈ ਜੀ।
ਤੇ ਉਹਦੇ ਮਗਰ ਨਾ ਭਰਾਵਾ 15 ਸਕੂਟਰ ਸਟਾਰਟ ਹੋਇਆ ਕਰਨ ਵੀ ਗਿਆ ਹੁਣ ਤਾਂ ਨਿੰਗਾ ਡੱਬਾ।
ਜਿਹੜਾ ਨਹੀਂ, ਤੁਹਾਨੇ ਮੁੱਲ ਲਿਆ ਸੀਗਾ ਜੀ ਡੱਬਾ, ਉਹੀ ਸਿੱਧਾ ਬਾਜੀ?
ਹਾਂ, ਸਿੱਧਾ ਬਾਜੀ ਛੱਡਿਆ।
ਠੀਕ ਹੈ ਜੀ।
ਜਦੋਂ ਮੈਂ ਘਰੇ ਉਡਾ ਕੇ ਦੇਖਿਆ, ਇੱਕ ਦਿਨ ਤਾਂ ਥੋੜ੍ਹਾ ਉੱਡਿਆ, ਦੂਜੇ ਦਿਨ ਤਾਂ ਕਬੂਤਰ ਨੇ ਧੁੱਕੀ ਕੱਢ ਤੀ ਉੱਡਣ ਵਾਲੀ। ਮੈਂ ਕਿਹਾ ਤਾਂ ਉੱਡੂਗਾ।
ਠੀਕ ਹੈ ਜੀ।
ਫਿਰ ਥੋੜ੍ਹਾ ਜਿਹਾ ਨਾ ਖੁਰਾਕ ਖਵਾਉਣੀ ਪੈਂਦੀ ਹੈ।
ਹਾਂ, ਜਾਨ ਆ ਤਾਂ ਜਹਾਨ ਹੈ ਜੀ।
ਹਾਂ, ਬਸ ਗੱਲ ਮੁੱਕੀ।
ਹਾਂਜੀ, ਹਾਂਜੀ।
ਜਿਹੜਾ ਬੰਦਾ ਸ਼ੁਰੂ ਤੋਂ ਥੰਦਾ ਹੈ, ਹਾਂਜੀ, ਚੰਗਾ ਖਾਂਦਾ ਹੈ, ਚੰਗਾ ਪਹਿਨਦਾ ਹੈ, ਹਾਂਜੀ, ਉਹ ਜ਼ੋਰ ਉਹਦੇ ਚ ਹੁੰਦਾ ਹੈ।
ਬਿਲਕੁਲ ਜੀ, ਜ਼ੋਰ ਤਾਂ ਹੋਊਗਾ ਹੀ ਹੋਊਗਾ।
ਹਾਂ। ਤੇ ਬੇਟਾ, ਤੁਸੀਂ ਘਰ ਦੇ ਜਵਾਕ ਹੋ, ਮੈਂ ਬਿੰਦਰ ਕਰਕੇ ਨਾ, ਉਹ ਆਪਣਾ ਹੀ ਗਰੁੱਪ ਹੈ।
ਹਾਂਜੀ।
ਸਾਡੀ ਉਹਨਾਂ ਨਾਲ ਸ਼ੁਰੂ ਤੋਂ ਬਣਦੀ ਹੈ, ਧੰਨੇ ਦੇ ਲਾਣੇ ਨਾਲ।
ਠੀਕ ਹੈ ਜੀ।
ਜਿਹੜੇ ਧੰਨੇ ਦੇ ਖੱਬੇ ਸੱਜੇ ਮੋਢੇ ਵਾਲੇ ਨੇ, ਹਾਂਜੀ, ਸਾਰਿਆਂ ਨਾਲ ਬਣਦੀ ਸੀ। ਇੱਕ ਦੋ ਬੇਈਮਾਨ ਹੋਏ ਸੀਗੇ, ਉਹ ਝੜ ਗਏ।
ਠੀਕ ਹੈ ਜੀ।
ਧੰਨੇ ਕੇ ਹੁਣ ਵੀ ਦੁਨੀਆ ਹੋਰਾਂ ਨਾਲ ਆਪਣੀ ਵਧੀਆ ਬਣਦੀ ਹੈ।
ਠੀਕ ਹੈ ਜੀ।
ਤੇ ਬਲਕਿ ਭਿੰਦਰ ਆ ਕੇ ਵੀ ਉਰੇ ਦੁਨੀ ਦਾ ਮੁੰਡਾ ਕਹਿੰਦਾ ਵੀ ਸਾਡੇ ਕਬੂਤਰ ਨਿਕਲਣ ਲੱਗ ਗਏ।
ਠੀਕ ਹੈ ਜੀ।
ਫਿਰ ਉਹਨੂੰ ਮੈਂ ਇੱਥੋਂ ਦਿੱਤੇ ਮੋਜਿਆਂ ਚੋਂ, ਜਿਹੜੇ ਬਰਗਾੜੀ ਵਾਲੇ ਨਾ, ਜੰਟੇ ਵਾਲੇ ਮੋਜੇ।
ਹਾਂਜੀ।
ਇੱਕ ਆਨੇ ਵਾਲੇ ਜਰਨੈਲ ਸਿੰਘ ਕੋਲੇ ਛੱਡ ਗਿਆ ਸੀ ਸ਼ਰੀਫ।
ਠੀਕ ਹੈ ਜੀ।
ਉਹਨਾਂ ਕਬੂਤਰਾਂ ਚੋਂ ਹਜੇ ਵੀ ਇੱਕ ਕਬੂਤਰ ਇਹ ਮੱਖਣ ਨੂੰ ਪਤਾ ਵੀ ਥੱਲੇ ਆ ਕਿ ਕਿਸੇ ਚੇਲੇ ਨੂੰ ਦਿੱਤਾ ਹੈ।
ਠੀਕ ਹੈ ਜੀ।
ਹਜੇ ਵੀ ਹੈਗਾ।
ਠੀਕ ਹੈ ਜੀ, ਉਹਨਾਂ ਕਬੂਤਰਾਂ ਚੋਂ, ਪੁਰਾਣਿਆਂ ਚੋਂ?
ਉਹ ਕਬੂਤਰਾਂ ਦਾ ਮੈਂ ਹੈਰਾਨ ਮੰਨ ਗਿਆ ਵੀ ਆਇਆ ਖੁੱਡਾ ਖੁੱਲ੍ਹਾ ਤੇ ਕਬੂਤਰ ਉੱਡ ਗਿਆ।
ਹਾਂਜੀ।
ਮੈਂ ਤਾਂ ਪਛਤਾਵਾਂ।
ਠੀਕ ਹੈ ਜੀ।
ਵੀ ਯਾਰ, ਕਬੂਤਰ 10-15 ਸਾਲ ਦਾ ਬੰਦ ਬੈਠਾ ਹੈ, ਖਬਰਾਂ ਕਿੱਧਰ ਜਾਊਗਾ।
ਠੀਕ ਹੈ ਜੀ।
ਦੋ ਗੇੜੇ ਦੇ ਕੇ ਛਤਰੀ ਤੇ ਬਹਿ ਗਿਆ, ਛਤਰੀ ਤੋਂ ਲਾਹ ਤਾ।
ਠੀਕ ਹੈ ਜੀ।
ਉਹ ਕਬੂਤਰ ਇੰਨੇ ਸਿਆਣੇ ਨੇ ਵੀ ਆਹ ਘਰ ਤੋਂ ਨਾ ਗਜ ਪਰੇ ਨਹੀਂ ਹੁੰਦੇ।
ਠੀਕ ਹੈ ਜੀ।
ਜਿਹੜੇ ਇੰਨੇ ਸਿਆਣੇ ਨੇ, ਉਹ ਆਪਾਂ ਨੂੰ ਬਾਹਰ ਵੀ ਕੰਮ ਦਿੰਦੇ ਆ।
ਬਿਲਕੁਲ ਜੀ, ਬਿਲਕੁਲ, ਬਾਹਰ ਤਾਂ ਕੰਮ ਉਹਨਾਂ ਨੇ ਦੇਣਾ, ਘਰੀਂ ਸਿਆਣੇ ਆ।
ਹੁਣ ਇਹ ਤਾਂ ਦੇਖਾ ਨਹੀਂ ਪਤਾ ਮੈਨੂੰ ਵੀ ਥੋਥੋਂ ਮੱਖਣ ਹੈਪੀ ਦੇ ਘਰੋਂ ਲਿਆਇਆ ਸੀ ਕਿ ਤੇਰੇ ਘਰੋਂ ਲਿਆਇਆ ਸੀ, ਗੋਲੇ ਜਿਹੇ ਲਿਆਇਆ ਸੀ ਨਾ।
ਹਾਂ ਜੀ, ਆਏ ਸੀ ਆਪਣੇ ਘਰੋਂ ਹੀ ਆਏ ਸੀ।
ਉਹ ਕਬੂਤਰ ਨਾ ਘਰੇ ਭਰਾਵਾ ਬਾਜ਼ੀਆਂ ਜਿੱਤਣ ਨੂੰ ਕੋਈ ਜਿੱਤ ਹੀ ਨਹੀਂ ਸਕਦਾ।
ਠੀਕ ਹੈ ਜੀ।
ਉਹ ਸਾਥੋਂ ਫਿਰ ਕਬੂਤਰ ਬਾਰਡਰ ਤੇ ਦਿੱਤੇ ਗਏ ਵਾਘਾ ਬਾਰਡਰ ਤੇ।
ਠੀਕ ਹੈ ਜੀ। ਉਹ ਆਪਣੇ ਕਬੂਤਰ ਘਰੇ ਤਾਂ ਵੇਚਦੇ ਨਹੀਂ, ਬਾਹਰ ਨਹੀਂ ਰੁਕਦੇ।
ਹਜੇ ਹੈਗੇ?
ਹਾਂ ਜੀ, ਹੈਗੇ ਆਪਣੇ ਲਈ ਬਾਬਾ ਜੀ ਹੁਣ ਵੀ।
ਪੰਜ ਚਾਰ ਤਾਂ ਹੁੰਦੇ ਹੀ ਨੇ।
ਹਾਂ ਜੀ ਹਾਂ, ਹੈਗੇ ਆ ਵਿੱਚ ਕਬੂਤਰ ਆਪਣੇ ਘਰੇ ਹੈਗੇ ਆ ਉਹਨਾਂ ਦੇ।
ਉਹ ਮੇਰੇ ਪਸੰਦ ਨੇ।
ਠੀਕ ਹੈ ਜੀ।
ਇਹ ਕਬੂਤਰਾਂ ਵਾਲਿਆਂ ਨੇ ਨਾ ਮੇਰੀ ਗੱਲ ਨਹੀਂ ਮੰਨੀ।
ਹਾਂਜੀ।
ਮੈਂ ਕਿਹਾ ਤੁਸੀਂ 20-20 ਹਜ਼ਾਰ ਵਾਧਾ ਲਾਉਂਦੇ ਹੋ, ਮਰਵਾਓਗੇ।
ਹਾਂਜੀ।
ਕਬੂਤਰਾਂ ਦੀ ਐਂਟਰੀ ਚਾਹੀਦੀ ਹੈ 1200, 1700।
ਠੀਕ ਹੈ ਜੀ, ਬਿਲਕੁਲ ਬਾਬਾ ਜੀ, ਅਸੀਂ ਵੀ ਹੱਕ 'ਚ ਹੀ ਬਹੁਤ ਇਹ ਗੱਲ ਦੀ, ਕਦੇ ਵੀ ਪਿੰਡ ਕਿਤੇ ਬਾਜੀ ਹੁੰਦੀ ਆ, ਆਪਾਂ
ਦੇਖੋ, ਵੀਡੀਓ 'ਚ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਵੀਡੀਓ 'ਚ ਇਹ ਤੁਸੀਂ ਸੁਣ ਲਓ ਵੀ ਜਿਹੜੀ ਐਂਟਰੀ ਥੋੜ੍ਹੀ ਰੱਖੋਗੇ, ਉਹਦੇ ਤੇ ਰੁਪਈਆਂ ਤੇ ਪੈਂਦੀ।
ਹਾਂ ਜੀ।